ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਤੁਹਾਨੂੰ ਦਿਖਾਉਣੇ ਆਪਾਂ ਵੀ ਕਣਕ 'ਚ ਪਾਣੀ 'ਚ ਖੋਰ ਕੇ ਰੇਹ ਪਾਉਣ ਦਾ ਕੀ ਰਿਜ਼ਲਟ ਆ, ਵੀ ਕਿੰਨਾ ਕੁ ਫਰਕ ਪਾਉਂਦੀ ਆ, ਕਿੰਨਾ ਕੁ ਨਹੀਂ ਪਾਉਂਦੀ। ਖੋਰ ਕੇ ਪਾਣੀ ਦੇ ਵਿੱਚ ਰੇਹ ਪਾਈ ਸੀ 4 ਕਨਾਲਾਂ ਦੇ ਵਿੱਚ, ਤੇ ਉਹ ਦਿਖਾਉਣੇ ਆ ਤੁਹਾਨੂੰ ਵੀ ਕਣਕ ਦਿਖਾਉਣੇ ਆ ਵੀ ਕਿਵੇਂ ਰਹੀ, ਕਿੰਨਾ ਕੁ ਜਿੰਨੇ ਥਾਂ 'ਚ ਰੇਹ ਗਈ ਉਨੀ ਕਾਲੀ ਆ, ਦੂਜੀ ਪੀਲੀ ਆ, ਉਹਦਾ ਸਾਰਾ ਦਿਖਾਉਣੇ ਆ। ਤੇ ਤੁਹਾਨੂੰ 826 ਦਾ ਤੇ 872 ਦਾ ਫਰਕ ਦੱਸਾਂਗੇ। ਇਹ 327 ਦਾ ਵੀ ਦੱਸਾਂਗੇ ਕਿ ਪੱਤੇ ਦਾ ਕੀ ਫਰਕ ਆ, ਕਿਹੜੀ ਦਾ ਰੁੱਖ ਚੰਗਾ ਤੇ ਕਿਹੜੀ ਦਾ ਮਾੜਾ ਏ। ਦੋਨੇ ਕਣਕਾਂ, ਤਿੰਨੇ ਵੈਰਾਈਟੀਆਂ ਆਪਣੀਆਂ ਇੱਕ ਥਾਂ ਬੀਜੀਆਂ ਹੋਈਆਂ ਇਹ, 327 ਤੇ 826 ਤੇ 872 ਨਵਾਂ ਆਇਆ ਸੀ ਬੀ। ਤੇ ਇਹਨਾਂ ਚੋਂ ਦੱਸਦੇ ਆ ਵੀ ਕਿਹਦਾ ਰੁੱਖ ਚੰਗਾ। ਵੈਸੇ ਤਾਂ ਸਾਰੀਆਂ ਦੇ ਰੁੱਖ ਬਹੁਤ ਸੋਹਣੇ ਆ, ਤੇ ਪਰ ਫਿਰ ਵੀ ਥੋੜਾ ਜਿਹਾ ਫਰਕ ਤਾਂ ਹੁੰਦਾ ਕਣਕ ਦਾ ਵੀ 820 ਦਾ ਅੱਡੋ ਅੱਡੀ ਹੁੰਦਾ ਫਰਕ, ਤੇ ਸਾਰੀਆਂ ਦੇ ਫਰਕ ਦੱਸਾਂਗੇ ਵੀ ਕਿਹੜੀ ਕਿਹੜੀ ਦਾ ਰੁੱਖ ਚੰਗਾ, ਕਿਹੜੀ ਦਾ ਮਾੜਾ। ਆ ਜਾਓ ਪੂਰਾ ਆਹ। ਇਹ ਤੁਹਾਨੂੰ ਦਿਖਾਉਣੇ ਆ ਵੀ ਆਹ ਕਿੰਨੇ ਰੇਹ, ਸਮਝ ਲਓ ਮੰਨ ਕੇ ਚੱਲੋ ਵੀ ਇਹ 10 ਕੁ ਕਰਮਾ ਰੇਹ ਗਈ ਆ, ਟੱਕ ਇੱਥੋਂ ਤੱਕ ਰੇਹ ਗਈ ਸੀ ਖੁਰ ਕੇ। ਬਸ ਇੰਨਾ ਥਾਂ ਤੁਹਾਨੂੰ ਇੱਧਰੋਂ ਟੱਕ ਅੱਡ ਹੀ ਦਿਸੀ ਜਾਂਦਾ ਵੇ, ਇੰਨੇ ਕੁ ਥਾਂ 'ਚੋਂ ਰੇਹ ਖੁਰ ਕੇ ਗਈ ਆ ਇਹ ਪੀਲੇ ਤੌਰ ਤੇ। ਸਾਰਾ ਟੇਢਾ ਚੌਰਸ ਕਿਆਰਾ ਇਹ 4-5 ਕਨਾਲਾਂ ਦਾ, ਅੱਡ ਟੁੱਟਵਾਂ ਹੀ ਥਾਂ ਹੈ। ਤੇ ਆਹ ਦੇਖੋ, ਇਹ ਇੰਨੇ ਥਾਂ 'ਚ ਰੇਹ ਗਈ ਆ, ਜਿਵੇਂ ਆਹ ਖੂੰਜਾ, ਆਹ ਖੂੰਜੇ ਲੋਟ ਆਏ, ਖੂੰਜੇ ਲੋਟ ਹੀ ਰੇਹ ਆਈ ਆ ਇਹ। ਇਧਰੋਂ ਆਹ ਖੂੰਜੇ ਤੋਂ ਆਏ ਆਈ ਆ। ਤੇ ਇਹ ਕਣਕ ਕਾਲੀ ਖੜੀ ਆ, ਪੂਰੀ ਕਾਲੀ, ਸਮਝ ਲਓ ਹੋਊਗਾ 10-15 ਮਰਲੇ ਥਾਂ ਹੋਊਗਾ। ਇਹਦੇ 'ਚ ਬੋਰੀ ਖੁਰ ਗਈ, ਨਾ ਤਾਂ ਇਹਨੂੰ ਬੋਰੀ ਨੇ ਨੁਕਸਾਨ ਕੀਤਾ ਇਹ, ਤੇ ਇਹ ਪਈ ਕਾਲੀ ਆ। ਤੇ ਇਹ ਵੈਰਾਈਟੀ ਆ ਬਾਈ ਆਪਣੀ ਹੈਗੀ ਆ ਵੈਰਾਈਟੀ ਇਹ 327 ਕਣਕ ਦੀ। ਇੱਥੇ ਤਿੰਨ ਵੈਰਾਈਟੀਆਂ ਬੀਜੀਆਂ ਹੋਈਆਂ, ਇਹ 327 ਵੈਰਾਈਟੀ ਆ। ਤੇ ਅੱਜ ਤੁਹਾਨੂੰ ਦਿਖਾਉਣੇ 826। 327 ਵੀ ਠੀਕ ਖੜੀ ਆ, ਵੈਸੇ ਵਧੀਆ ਖੜੀ ਆ ਕਣਕ, ਰੁੱਖ ਪੱਖੋਂ ਪੱਤਾ ਪੁੱਤਾ ਠੀਕ ਖੜਾ ਹੈ। ਤੇ ਤੁਹਾਨੂੰ ਨਾਲ ਦਿਖਾਉਣੇ 826 ਦਾ ਪੱਤਾ। ਤੇ ਇਹ ਹੈਗੇ ਬਈ 826, ਸਾਰੀ ਕਰਚਿਆਂ ਵਾਲੇ ਵਾਹਣ ਚ ਪਰਾਲੀ ਸਾਰੀ ਵਿੱਚ ਵਾਹੀ ਵੀ ਆ। ਵਧੀਆ ਕਣਕ ਖੜੀ ਆ ਸੋਹਣੀ। ਦੋ ਵਾਰੀ ਰੇਹ ਪੈ ਗਈ, ਦੋ ਗੱਟੇ ਯੂਰੀਆ ਦੇ ਤੇ ਇੱਕ ਗੱਟਾ ਹੋਰ ਪਾਉਣਾ, ਇਹ ਤਿੰਨ ਗੱਟੇ ਪਾਵਾਂਗੇ। ਤੇ ਦੂਜਾ ਪਾਣੀ ਬਸ ਲਾ ਦਿਆਂਗੇ 2-3 ਤਰੀਕ ਤੋਂ ਬਾਅਦ, ਬੱਦਲ ਜੇ ਦੇਣੇ ਹੋਏ। ਤੇ ਇਹਦਾ ਰੁੱਖ ਹੈਗਾ ਪੱਤਿਆਂ ਦਾ ਇਸ ਤਰ੍ਹਾਂ, ਇਹ ਵੀ ਠੀਕ ਖੜੀ ਆ, ਬਹੁਤ ਸੋਹਣੀ ਪੱਤਾ। ਤੇ ਇਹ 800 ਹੈਗੀ ਆ 26, ਇਹ 826 ਵੀ ਆ। ਇਹਦਾ ਸੋਹਣਾ ਰੁੱਖ ਖੜਾ ਇਹਦਾ ਵੀ, ਪੀਲੀ ਪੂਲੀ ਕਿਤੋਂ ਨਹੀਂ ਗਈ, ਕੋਈ ਮੈਗਜ਼ੀਨ ਕੁਛ ਨਹੀਂ ਵਗੈਰਾ ਛਿੜਕਿਆ ਇੱਥੇ। ਤੇ ਗੁੱਲੀ ਡੰਡਾ ਵਗੈਰਾ, ਗੁੱਲੀ ਡੰਡਾ ਤੇ ਹੋਰ ਨਦੀਨ ਇਹ ਵਾਹਣ ਦੇ ਵਿੱਚ ਹੈ ਨਹੀਂ ਸੀਗਾ। ਤੇ ਤੁਹਾਨੂੰ 872 ਜਿਹੜਾ ਨਵਾਂ ਆਇਆ ਸੀ ਵੀ ਉਹ ਵੀ ਦਿਖਾਉਣੇ ਆ ਵੀ ਕਿੰਨਾ ਕੁ ਸੋਹਣਾ ਖੜਾ, ਇਹਦੇ ਨਾਲੋਂ ਚੰਗਾ ਕੁ ਫਰਕ ਆ ਇਹਦੇ ਨਾਲੋਂ। ਤੇ ਆਹ ਹੈਗੀ ਬਈ 872, ਇਹਦਾ ਰੁੱਖ ਵੀ ਬਹੁਤ ਸੋਹਣਾ ਖੜਾ। ਇਹਦਾ 826 ਨਾਲੋਂ ਥੋੜਾ ਜਿਹਾ ਪੱਤਾ ਚੌੜਾ ਹੈ, ਵੈਸੇ ਤਕਰੀਬਨ ਹੈ ਤਾਂ ਇੱਕ ਸਮੇਂ ਦੀਆਂ ਵੈਰਾਈਟੀਆਂ, ਇੱਕੋ ਜਿਹੀਆਂ ਵੈਰਾਈਟੀਆਂ ਕਹਿੰਦੇ, ਤੇ ਪਰ ਇਹਦਾ ਪੱਤਾ ਬਹੁਤ ਸੋਹਣਾ ਖੜਾ ਕਣਕ ਦਾ, ਚੌੜਾ ਪੱਤਾ ਇਹਦਾ ਉਹਦੇ ਨਾਲੋਂ 826 ਨਾਲੋਂ ਜ਼ਿਆਦਾ ਚੌੜਾ ਪੱਤਾ ਇਹਦਾ। ਤੇ ਇਹ ਵੀ ਪੀਲਾਪਣ ਹੈ ਨਹੀਂ ਇਹਦੇ 'ਚ। ਇਹਦੇ 'ਚ ਗੁੱਲੀ ਡੰਡਾ ਸੀਗਾ ਥੋੜਾ ਜਿਹਾ, ਇਹਦੇ 'ਚ ਪਾਣੀ ਲਾ ਕੇ ਤੇ ਆਪਾਂ ਲੀਡਰ ਤੇ ਟੌਪ ਕੇ ਛਿੜਕਦੇ ਸੀਗੇ ਪਹਿਲਾਂ, ਉਦੋਂ ਮਰ ਗਿਆ ਸੀ ਨਿੱਕੇ ਤੇ। ਤੇ ਇਹਦਾ ਪੱਤਾ ਉਹਦੇ ਨਾਲੋਂ 826 ਨਾਲੋਂ 872 ਦਾ ਚੌੜਾ ਥੋੜਾ ਜਿਹਾ ਪੱਤਾ। ਇਹ ਨਵਾਂ ਬੀਜ ਲਿਆ ਕੇ ਬੀਜਿਆ ਸੀਗਾ 872।
ਇਹਦਾ ਵੀ ਸੋਹਣਾ ਰੁੱਖ ਖੜਾ ਏ। ਤੇ ਪਾਣੀ ਇਹਨੂੰ ਵੀ ਦੂਜਾ ਬਸ ਲਾਉਣਾ ਹੀ ਹੈ ਤੇ ਰੇਹ ਦੋ ਬੋਰੀਆਂ ਪੈ ਗਈਆਂ, ਇੱਕ ਹੋਰ ਪਾਉਣੀ, ਅੱਧੀ ਪਾਉਣੀ, ਘੱਟ ਪਾ ਦਿਆਂਗੇ, ਇੱਕ ਤੋਂ ਵੈਸੇ ਮੰਗਦੀ ਤਾਂ ਹੈ ਨਹੀਂ ਰੇਹ। ਤੇ ਸਾਰਿਆਂ ਦਾ ਧੰਨਵਾਦ ਬਾਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।